ਮਿੱਟੀ ਦਿਆ ਘੜਿਆ ਤੇ ਚੜ੍ਹ ਪੈਨਾ ਏਂ ਮਸ਼ੂਕਾਂ ਦੀ ਢਾਹ ਤੇ। ਇੱਕ ਤੂੰ ਭਾਰਾ ਤੇ ਦੂਜਾ ਪਾਣੀ ਵੀ ਭਾਰਾ ਤੇ ਤੀਜਾ ਆਉਣਾ ਏ ਜਾਨ ਮੁਕਾ ਕੇ। ਓ ਏਕ ਨਸੀਬ ਤੇਰੇ ਵੇ ਕੱਚਿਆ, ਅਸੀਂ ਤਾਂ ਚੱਲੇ ਆਂ ਜਾਨ ਮੁਕਾ ਕੇ। ਅੱਜ ਦਾ ਜ਼ਮਾਨਾ ਵੀ ਸਾਈਂ ਏਦਾਂ, ਜਦੋਂ ਕੋਈ ਕੰਮ ਨਹੀਂ ਨਾ ਆਉਂਦਾ, ਕਹਿੰਦੇ ਤੋੜ ਦੋ, ਕੱਢ ਦੋ। ਕਹਿੰਦਾ ਜਿੰਨਾ ਚਿਰ ਤੈਨੂੰ ਪਾਰ ਲਾਉਂਦਾ ਰਿਹਾ ਕਮਲੀਏ, ਬੜੀ ਇੱਜ਼ਤ ਕਰਦੀ ਰਹੀ। ਜਿੰਨਾ ਚਿਰ ਤੈਨੂੰ ਪਾਰ ਲਾਉਂਦਾ ਰਿਹਾ, ਤੇਰੇ ਸਾਈਂ ਨੂੰ ਮਿਲਾਉਂਦਾ ਰਿਹਾ। ਅੱਜ ਮੈਨੂੰ ਤੋੜਨ ਦੀ ਗੱਲ ਕਰਦੀ, ਕਮਲੀਏ ਮੈਨੂੰ ਚੂਰ ਨਾ ਕਰਦੀਂ। ਤੇ ਮੈਂ ਤੇ ਬੜੇ ਬੜੇ ਦੁੱਖ ਪਾਏ। ਕਹਿੰਦੀ ਵੇ ਕੀ ਦੁੱਖ ਪਾਏ? ਪਹਿਲਾਂ ਚੋਟ ਕਈਆਂ ਦੀ ਖਾਧੀ ਤੇ ਫਿਰ ਹੱਥ ਘੁਮਿਆਰਾਂ ਦੇ ਆਏ। ਉਹਨੇ ਕੁੱਟ ਕੁੱਟ ਕੇ ਮੇਰਾ ਚੂਰਾ ਕੀਤਾ ਤੇ ਫਿਰ ਛਲਣੀ ਦੇ ਨਾਲ ਛਨਾਏ। ਪਾਣੀ ਪਾ ਪਾ ਮੇਰਾ ਗਾਰਾ ਕੀਤਾ ਤੇ ਮੇਰੇ ਤੀਨੋਂ ਕੂਪ ਬਣਾਏ। ਚੁੱਕ ਘੁਮਿਆਰ ਮੈਨੂੰ, ਚੁੱਕ ਘੁਮਿਆਰ ਮੈਨੂੰ ਚੱਕਰ ਤੇ ਧਰ ਲਿਆ ਤੇ ਮੇਰੇ ਹੋਸ਼ ਹਵਾਸ ਭੁਲਾਏ। ਹੋ ਇੰਨੀਆਂ ਮੁਸੀਬਤਾਂ ਸਹਿ ਕੇ ਸੋਹਣੀਏ, ਫਿਰ ਢਾਕ ਤੇਰੀ ਤੇ ਆਏ ਤੇ ਫਿਰ ਢਾਕ ਮਸ਼ੂਕਾਂ ਦੀ।